ਠੀਕ ਹੈ।
ਕੀ ਇਹ ਸੁਖਬੀਰ ਬਾਦਲ ਦਾ ਜਿਹੜਾ ਫੈਕਸ਼ਨ ਹੈ, ਜਿਹੜਾ ਮੇਨ ਸਟ੍ਰੀਮ Akali Dal ਹੁਣ ਤੱਕ ਜਿਹੜਾ ਹੋਂਦ 'ਚ ਹੈਗਾ, ਇਹ ਇਹਦੇ ਲਈ ਇੱਕ ਵੱਡਾ ਚੈਲੰਜ ਵੀ ਹੋਏਗਾ?
ਤਾਂ ਨਹੀਂ,
ਅੰਮ੍ਰਿਤਪਾਲ ਦਾ ਇਸ ਤਰ੍ਹਾਂ ਪਾਰਟੀ ਫਲੋਟ ਕਰਨਾ ਔਰ ਲੋਕਾਂ 'ਚ ਜਾਣਾ।
ਹਾਂਜੀ, ਇਹ ਜਿਹੜਾ ਚੈਲੰਜ ਆ ਹੁਣ ਇਹ Akali Dal ਬਾਦਲ ਦੇ ਲਈ ਹੋਈ ਹੈ, ਕਿਉਂਕਿ ਜਿਹੜਾ ਵੀ ਸਪੇਸ ਇਹਨਾਂ ਨੇ ਖਾਣਾ ਹੈ ਉਹ Akali Dal ਬਾਦਲ ਦਾ ਖਾਣਾ ਹੈ ਜਾਂ ਸਿਮਰਨਜੀਤ ਮਾਨ ਦਾ ਖਾਣਾ, ਕਿਉਂਕਿ ਪੰਥਕ ਸਪੇਸ ਤਾਂ ਉਹੀ ਹੈ ਜਿਹਦੇ ਵਿੱਚ ਇਹ ਕੰਮ ਕਰ ਰਹੇ ਨੇ।
ਹੂੰ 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 ਹੂੰ
ਹੁਣ Akali Dal ਕੋਲ ਕੋਈ ਬੈਂਕ ਰਪਸੀ ਹੋ ਚੁੱਕੀ ਹੈ, ਟੋਟਲ ਮੋਰਲ ਅਪਰਾਈਟ ਕੋਈ ਹੈ ਨਹੀਂ।
ਹੂੰ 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 ਹੂੰ
ਪਰ ਉਹਦੇ ਵਿੱਚ ਇਹ ਜ਼ਰੂਰ ਹੈਗਾ ਕਿ ਜਿਹੜਾ ਇਹ ਨੇ ਜਿਹੜੇ ਮਤਲਬ ਕਿ ਪਰਸਨ Akali Dal ਨੂੰ ਜਿਹੜੇ ਮਾਨ ਵਾਲੇ, ਉਹ ਜ਼ਰੂਰ ਮਤਲਬ ਕਿ ਇੱਕ ਹੈਗਾ ਕਿ ਉਹ Khalistan ਤੇ ਕਾਰਨਰ ਕਰਨਗੇ, ਉਹਨਾਂ ਦੀ ਕਨਸਟੀਟੂਐਂਸੀ ਹੈ।
ਹੂੰ ਹੂੰ
ਪਰ ਮੈਂ ਕਹਿੰਦਾ ਕਿ ਕੁਛ ਵੀ ਹੋਵੇ, ਜਿਹੜਾ 5-10% ਡਿਸਗਰੰਟਡ ਡਿਸਚੈਂਟਡ ਜਿਹੜਾ ਸੈਕਸ਼ਨ ਹੈ, ਹਾਂ, ਫੈਂਸ ਸਿਟਰ ਵੀ ਨੇ ਜਾਂ ਜਿਹੜੇ ਲੋਕ ਨਿਰਾਸ਼ ਨੇ ਪੰਥਕ ਅਫੇਅਰਸ ਤੋਂ, ਉਹ ਇਹਨਾਂ ਦੇ ਨਾਲ ਬਾਈ ਡਿਫਾਲਟ ਆਉਣਗੇ।
ਹੂੰ ਜਾਂ ਫੈਂਸ ਸਿਟਰਸ ਨੇ ਜਿਹੜੇ। ਹੂੰ ਹੂੰ।
ਇਸ ਗੱਲ ਦਾ ਇਹਨਾਂ ਨੂੰ ਪਤਾ।